ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ STAR AG NEWS channel. Amarjit Singh ਨਾਲ Amritsar Putlika Chirag Palace Shiromani Lok Dal Party ਵੱਲੋਂ ਵਿਸ਼ੇਸ਼ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਰਾਸ਼ਟਰੀ ਪ੍ਰਧਾਨ ਸੁਰਿੰਦਰ ਖੋਸਲਾ ਅਤੇ ਕ੍ਰਿਸਚਨ ਭਾਈਚਾਰੇ ਦੇ ਪ੍ਰਧਾਨ ਪਾਸਟਰ ਲਾਲ ਮਸੀਹ ਵੱਲੋਂ ਪਾਰਟੀ ਨੂੰ ਮਜ਼ਬੂਤ ਬਣਾਉਣ ਲਈ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਲੋਕਾਂ ਨੂੰ ਸ਼ਾਮਿਲ ਕੀਤਾ ਗਿਆ। ਰਾਸ਼ਟਰੀ ਪ੍ਰਧਾਨ ਸੁਰਿੰਦਰ ਖੋਸਲਾ ਦਾ ਕਹਿਣਾ, ਪਾਰਟੀ ਹਰ ਧਰਮ ਅਤੇ ਹਰ ਵਰਗ ਦੇ ਲੋਕਾਂ ਨੂੰ ਨਾਲ ਲੈ ਕੇ ਪੰਜਾਬ ਨੂੰ ਖੁਸ਼ਹਾਲ ਬਣਾਉਣ ਲਈ ਵਚਨਬੱਧ ਹੈ। ਪਾਸਟਰ ਲਾਲ ਮਸੀਹ ਵੱਲੋਂ ਵੀ ਹਰ ਸਮੇਂ ਨਾਲ ਸਾਥ ਦੇਣ ਦਾ ਵਾਅਦਾ ਕੀਤਾ ਗਿਆ।
ਲੋਕ ਦਲ ਪਾਰਟੀ ਦੇ ਅਹੁਦੇਦਾਰਾਂ ਨੂੰ ਅੱਜ ਇੱਥੇ ਨਾਮਜ਼ਦ ਕੀਤਾ ਗਿਆ, ਕੀ ਕਹਿਣਾ ਚਾਹੋਗੇ ਇਹਦੇ ਬਾਰੇ? ਕੀ ਇਹ ਸ਼੍ਰੋਮਣੀ ਅਕਾਲੀ ਦਲ?
ਸ਼੍ਰੋਮਣੀ ਲੋਕ ਦਲ ਹੈ ਜੀ, ਅਕਾਲੀ ਦਲ ਤੇ ਫੇਲ ਹੋ ਗਿਆ ਜੀ। ਸੋ ਮੈਂ ਸੁਰਿੰਦਰ ਖੋਸਲਾ, ਪ੍ਰਧਾਨ ਸ਼੍ਰੋਮਣੀ ਲੋਕ ਦਲ ਪਾਰਟੀ। ਅੱਜ ਜਿਹੜਾ ਸਮਾਗਮ ਪਾਸਟਰ ਲਾਲ ਮਸੀਹ ਜੀ ਨੇ ਚਿਰਾਗ ਪੈਲਸ ਪੁਤਲੀ ਘਰ ਕੀਤਾ ਹੈ, ਅੱਜ ਇਹਨਾਂ ਨੇ ਸ਼੍ਰੋਮਣੀ ਲੋਕ ਦਲ ਪਾਰਟੀ ਨੂੰ ਮਜ਼ਬੂਤ ਬਣਾਉਣ ਵਾਸਤੇ ਪੰਜਾਬ 'ਚ ਆਪਣਾ ਸਮਰਥਨ ਵੀ ਦਿੱਤਾ ਵਾ ਔਰ ਕ੍ਰਿਸਚਨ ਭਾਈਚਾਰੇ ਦੇ ਬਹੁਤ ਸਾਰੇ ਲੋਕਾਂ ਨੂੰ ਨਾਲ ਜੋੜਿਆ ਵਾ ਔਰ ਉਹਨਾਂ ਨੂੰ ਅਹੁਦੇਦਾਰੀਆਂ ਵੀ ਦਵਾਈਆਂ ਜੀ।
ਕਿੰਨੇ ਕੁ ਜਣੇ ਅੱਜ ਜਿਹੜੇ ਕਿ ਜੁੜ ਚੁੱਕੇ ਆ?
ਅੱਜ ਵੇਖੋ ਜੀ, ਇਹਨਾਂ ਨੇ ਵੱਖ-ਵੱਖ ਇਲਾਕਿਆਂ ਤੋਂ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚੋਂ ਹੀ, ਅਜਨਾਲੇ ਹਲਕੇ ਤੋਂ, ਅਟਾਰੀ ਤੋਂ, ਹੋਰ ਇਲਾਕਿਆਂ ਤੋਂ ਜਿਹੜੇ ਪਾਸਟਰ ਸਾਹਿਬਾਨ ਸੀ, ਉਹਨਾਂ ਦੇ ਵਿੱਚੋਂ ਕੋਈ ਹੋਣਹਾਰ ਜਿਹੜੇ ਬੱਚੇ ਰਾਜਨੀਤੀ 'ਚ ਆਉਣਾ ਚਾਹੁੰਦੇ ਸੀ, ਉਹਨਾਂ ਨੂੰ ਅਹੁਦੇ ਦਵਾਏ ਨੇ ਤੇ ਅੱਜ ਇਹਨਾਂ ਨੇ ਬਹੁਤ ਸਾਰਾ ਸਾਡਾ ਮਾਨ ਸਤਿਕਾਰ ਪਾਰਟੀ ਦਾ ਹੋਰ ਵੀ ਵਧਾਤਾ ਹੈ।
ਪਰ ਸਰ, ਜੇ ਦੇਖਿਆ ਜਾਏ ਪਾਰਟੀਆਂ ਨੇ ਬਹੁਤ ਆਈਆਂ, ਵਾਅਦੇ ਨੇ ਬਹੁਤ ਕੀਤੇ ਆ, ਵਾਅਦੇ ਪੂਰੇ ਨਹੀਂ ਹੋਏ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅਸੀਂ ਉਹਨਾਂ ਵੋਟਾਂ ਪਾ ਪਾ ਕੇ ਅਸੀਂ ਜਿਹੜੀ ਸਾਡੀ ਸ਼੍ਰੋਮਣੀ ਲੋਕ ਦਲ ਪਾਰਟੀ ਆ, ਅਸੀਂ ਬਣਾਈ ਐਨਜੀਓ ਤੋਂ ਆ। ਐਨਜੀਓ ਸਾਡੀ ਚੱਲ ਰਹੀ ਸੀ ਪੰਜਾਬ 'ਚ। ਅਸੀਂ ਕਾਂਗਰਸ ਦੀ ਵੀ ਸਪੋਰਟ ਕਰਦੇ ਹਾਂ, ਅਕਾਲੀਆਂ ਦੀ ਵੀ ਕਰਦੇ ਹਾਂ। ਇਹਨਾਂ ਨੇ ਕੰਮ ਨਹੀਂ ਕੀਤੇ ਸਾਡੇ, ਜਿਹੜੇ ਕੰਮ ਨਹੀਂ ਕਰਦੇ, ਅਸੀਂ ਦੁਖੀ ਇਹਨਾਂ ਤੋਂ ਹੋ ਕੇ ਤੇ ਸ਼੍ਰੋਮਣੀ ਲੋਕ ਦਲ ਪਾਰਟੀ ਬਣਾਈ ਆ। ਸਾਡੇ ਜਿਹੜੇ ਕੰਮ ਸੀ, ਮਜ਼ਦੂਰਾਂ ਦੇ ਕੰਮ ਸੀ, ਉਹ ਹੁਣ ਅਸੀਂ ਚਾਹੁੰਦੇ ਹਾਂ ਕਿ ਸਾਰਾ ਮਜ਼ਦੂਰ ਤਬਕਾ ਅਸੀਂ ਇਕੱਠਾ ਹੋ ਗਏ ਹਾਂ ਤੇ ਅਸੀਂ ਆਪਣੇ ਬੰਦੇ ਵਿੱਚੋਂ ਲੀਡਰ ਪੈਦਾ ਕਰਾਂਗੇ, ਉਹਨਾਂ ਨੂੰ ਕੌਂਸਲਰ ਬਣਾਵਾਂਗੇ, ਐਮਐਲਏ ਬਣਾਵਾਂਗੇ, ਤਾਂ ਕਿ ਪੰਜਾਬ ਦੇ ਵਿੱਚ ਸਾਡਾ ਕੋਈ ਵੀ ਕੰਮ ਨਾ ਰੋਕ ਸਕੇ।
ਇਹੀ ਕੰਮ ਆਮ ਆਦਮੀ ਪਾਰਟੀ ਨੇ ਕੀਤਾ ਸੀਗਾ, ਉਹਨੇ ਵੀ ਆਮ ਲੋਕ ਕਹੇ ਸੀਗੇ ਤੇ ਪਰ ਅੱਜ ਉਹ ਆਮ ਜਿਹੜੇ ਨੇ ਸਾਰੇ ਖਾਸ ਬਣ ਗਏ ਤੇ ਵੀਆਈਪੀ ਕਲਚਰ ਉੱਥੇ ਪੈਦਾ।
ਦੇਖੋ ਜੀ, ਸਾਡੇ ਸਟੇਜ ਦੇ ਉੱਤੇ ਵੇਖ ਲਓ ਵੀ ਕੋਈ ਕਿਹੜਾ ਕੋਈ ਸਰਮਾਏਦਾਰ ਬੰਦਾ ਸਟੇਜ ਤੇ ਆ। ਸਾਰੇ ਗਰੀਬ ਤਬਕੇ ਦੇ ਬੰਦੇ ਤੇ ਮਜ਼ਦੂਰ ਤਬਕੇ ਦੇ ਬੰਦੇ ਖੜੇ ਨੇ ਤੇ ਗਾਂਹ ਵੀ ਇਹੋ ਬੰਦੇ ਖੜਾਉਣੇ ਨੇ। ਉਹਨਾਂ ਕੋਲ ਤਾਂ ਕਾਰਾਂ ਵੱਡੀਆਂ ਨੇ, ਪੈਸੇ ਜ਼ਿਆਦੇ ਨੇ ਤੇ ਉਹ ਖਿਲਾਉਂਦੇ ਕਾਰਾਂ ਵਾਲਿਆਂ ਨੂੰ। ਅਸੀਂ ਤੇ ਸਨਮਾਨਿਤ ਹੀ ਉਹਨਾਂ ਨੂੰ ਦੇਣ ਦੇ ਆ ਜਿਹੜੇ ਵਿਚਾਰੇ ਨਰੇਗਾ ਦਾ ਕੰਮ ਕਰਦੇ, ਉਹਨਾਂ ਨੇ ਅਹੁਦੇਦਾਰੀਆਂ ਦੇ ਦਿੱਤੀਆਂ ਨੇ। ਅਸੀਂ ਅੱਗੇ ਹੀ ਉਹਨਾਂ ਨੂੰ ਲਾਉਣ ਦੇ ਆ ਤੇ ਟਿਕਟਾਂ ਵੀ ਉਹਨਾਂ ਨੂੰ ਦੇਵਾਂਗੇ।
ਹਾਂਜੀ।
ਤੁਸੀਂ ਨਰੇਗਾ ਦੀ ਗੱਲ ਕੀਤੀ ਹੈ, ਉਹਨਾਂ ਨੂੰ ਹਜੇ ਤੱਕ ਦਿਹਾੜੀ ਨਹੀਂ ਮਿਲੀ, ਉਹਨਾਂ ਨੂੰ ਕੰਮ ਲਿੱਤੇ ਜਾ ਰਹੇ, ਕੀ ਕਹਿਣਾ ਚਾਹੁੰਦੇ?
ਵੇਖੋ ਜੀ, ਪਿੰਡਾਂ ਦੇ ਸਰਪੰਚ ਜਿਹੜੇ ਆ ਉਹ ਪਤਾ ਨਹੀਂ ਕੀ ਘਾਲਾ ਮਾਲਾ ਕਰਨ ਦੇ ਨੇ। ਲੋਕੀ ਦੁਖੇ ਨੇ। ਨੇਸਟਾ ਪਿੰਡ ਤੋਂ ਅਟਾਰੀ ਹਲਕੇ ਦੇ ਇਲਾਕੇ ਪਿੰਡ ਬਹੁਤ ਜ਼ਿਆਦੇ ਨੇ ਜਿਹੜੇ ਕੰਮ ਕਰ ਰਹੇ ਨੇ ਨਰੇਗਾ ਦਾ, ਪਰ ਉਹ ਪਰੇਸ਼ਾਨ ਨੇ ਵੀ ਨਾ ਤੇ ਉਹਨਾਂ ਨੂੰ ਕੰਮ ਤੇ ਲਾਇਆ ਜਾਂਦਾ ਵਾ, ਤੇ ਜੇ ਕੰਮ ਤੇ ਲਾਇਆ ਜਾਂਦਾ ਤੇ ਜਿਨ੍ਹਾਂ ਨੇ ਵੋਟਾਂ ਉਹਨਾਂ ਨੂੰ ਪਾਈਆਂ ਉਹਨਾਂ ਨੂੰ ਕੰਮ ਮਿਲ ਜਾਂਦਾ, ਤੇ ਜਿਨ੍ਹਾਂ ਨੇ ਨਹੀਂ ਮਿਲੇ ਆ ਵੋਟਾਂ ਪਾਈਆਂ ਉਹਨਾਂ ਨੂੰ ਨਹੀਂ ਕੰਮ ਮਿਲ ਰਿਹਾ।
ਸ਼੍ਰੋਮਣੀ ਲੋਕ ਪਾਰਟੀ ਜਿਹੜੀ ਤੁਹਾਡੀ ਹੈ, ਲੋਕ ਦਲ, ਇਹ ਕੱਲ੍ਹ ਨੂੰ ਪਾਵਰ ਚ ਆਉਂਦੀ ਹੈ, ਜਿਸ ਤਰ੍ਹਾਂ ਸਿਆਸੀ ਲੀਡਰ ਆਪਣੀਆਂ ਚੌਧਰਾਂ ਵਿਖਾਉਂਦੇ ਨੇ, ਕੀ ਆਮ ਲੋਕਾਂ ਵਾਂਗੂ ਹੀ ਕਰੇਗੀ?
ਹਾਂਜੀ, ਵੇਖੋ ਜੀ, ਮੈਂ ਤੇ ਬੇਨਤੀ ਇਹੋ ਕਰ ਰਿਹਾ ਜੀ, ਮੈਂ ਵੀ ਇੱਕ ਆਮ ਬੰਦਾ ਉੱਠ ਕੇ ਪਾਰਟੀ ਬਣਾਈ ਆ, ਠੀਕ ਆ। ਮੇਰੀ ਕੋਈ ਵੱਡੀ ਕੋਠੀ ਨਹੀਂ, ਸਾਡੇ ਪੱਤਰਕਾਰ ਸਾਹਿਬ ਮੈਨੂੰ ਚੰਗੀ ਤਰ੍ਹਾਂ ਜਾਣਦੇ ਆ। ਮੈਂ ਨਿੱਕਾ ਸਿੰਘ ਖਾਲਸਾ ਕਾਲਜ ਕਲੋਨੀ ਤੋਂ ਰਹਿੰਦਾ। ਕੁੜੀਆਂ ਦੇ ਵਿਆਹ ਕਰਦੇ ਕਰਦੇ ਅਸੀਂ ਇੱਥੋਂ ਤੱਕ ਪਹੁੰਚੇ ਆ, ਧੀਆਂ ਧਿਆਣੀਆਂ ਦੇ ਨਿਕਾਹ ਕੀਤੇ ਨੇ, ਵਿਆਹ ਕੀਤੇ ਨੇ, ਤੇ ਉਹਦੇ ਨਾਲ ਹੀ ਆ ਸਾਰਾ ਗਰੀਬ ਤਬਕਾ ਹੀ ਦੁਖੀ ਹੋਇਆ, ਸਾਰਾ ਸਾਡੇ ਨਾਲ ਜੁੜੀ ਜਾਣ ਡਿਆ। ਇਹੋ ਕਹਿੰਦੇ ਸਾਨੂੰ ਅਹੁਦੇ ਦੇਈ ਜਾਓ ਤੇ ਅਸੀਂ ਇਲੈਕਸ਼ਨ ਲੜਨਾ ਤੇ ਲੜ ਕੇ ਲੋਕਾਂ ਦੇ ਕੰਮ ਕਰਨੇ ਨੇ। ਇਹਨਾਂ ਨੂੰ ਵਾਂਗਡੋਰ ਫੜਾਈ ਆ, ਇਹ ਹੁਣ ਅਗਾੜੀ ਕੀ ਕਰਦੇ ਆ? ਤੁਸੀਂ ਸਾਡੇ ਬਹੁਤ ਸਤਿਕਾਰਯੋਗ ਮੀਡੀਆ ਜੇ, ਅੱਗੇ ਤੁਹਾਨੂੰ ਪਤਾ ਲੱਗ ਜਾਣਾ ਇਹਨਾਂ ਦੀ ਕਾਰਗੁਜ਼ਾਰੀਆਂ ਤੇ ਕੀ ਕਰਦੇ ਨੇ।
ਹਾਂਜੀ ਪਾਸਟਰ ਸਾਹਿਬ, ਅੱਜ ਤੁਹਾਡੇ ਵੱਲੋਂ ਇੱਕ ਸਮਾਗਮ ਕੀਤਾ ਗਿਆ ਜਿਹਦੇ ਵਿੱਚ ਸ਼੍ਰੋਮਣੀ ਲੋਕ ਦਲ ਜਿਹੜਾ ਹੈ ਉਹਦੇ ਮੈਂਬਰ ਨਿਯੁਕਤ ਕੀਤੇ ਗਏ ਨੇ, ਕੀ ਕਹਿਣਾ ਚਾਹੋਗੇ ਇਹਨਾਂ ਬਾਰੇ? ਕੀ ਲੋੜ ਪੈ ਗਈ ਸੀਗੀ ਅੱਜ ਇਹ ਪਾਰਟੀ ਨਵੀਂ ਜੁਆਇਨ?
ਸੋ ਸਭ ਤੋਂ ਪਹਿਲਾਂ ਤੇ ਮੈਂ ਬਿਸ਼ਪ ਲਾਲ ਮਸੀਹ ਔਰ ਚੋਖਾ ਜੀਵਨ ਸਤਸੰਗ ਭਵਨ, ਮੈਂ ਸਾਰੇ ਮਸੀਹ ਭਾਈਚਾਰੇ ਨੂੰ, ਪਾਸਟਰ ਸਾਹਿਬਾਨਾਂ ਨੂੰ, ਬਿਸ਼ਪ ਸਾਹਿਬਾਨਾਂ ਨੂੰ ਸਭ ਤੋਂ ਪਹਿਲਾਂ ਜੈ ਮਸੀਹ ਦੀ। ਰੱਬ ਸਭ ਨੂੰ ਬਹੁਤ ਬਰਕਤ ਦੇ। ਜਿਹੜੇ ਅੱਜ ਤੁਸੀਂ ਇਸ ਸਮਾਗਮ ਦੇ ਵਿੱਚ ਜਿਹੜਾ ਅੱਜ ਇਹ ਤੁਸੀਂ ਦੱਸਿਆ ਵੀ ਕਿਉਂ ਇਹ ਕੀ ਗੱਲ ਹੈ ਤੇ ਕਿਉਂ ਹੋਇਆ, ਇਸ ਕਰਕੇ ਹੋਇਆ ਕਿ ਜਿਹੜੀਆਂ ਸਮੇਂ-ਸਮੇਂ ਦੀਆਂ ਸਰਕਾਰਾਂ ਆਈਆਂ ਤੇ ਉਹਨਾਂ ਨੇ ਜਿਹੜੀਆਂ ਸਾਡੇ ਲੋਕ ਭਲਾਈ ਦੇ ਕੰਮ ਸੀਗੇ ਉਹ ਅਜੇ ਤੱਕ ਕੋਈ ਹੋਇਆ ਨਹੀਂ। ਗਰੀਬ ਲੋਕਾਂ ਦਾ ਕੁਛ ਮੰਨ ਕੇ ਚੱਲੋ, ਅਸੀਂ ਪਿੰਡਾਂ ਵਿੱਚ ਜਾਂਦੇ ਹਾਂ ਤੇ ਜਿਹੜੇ ਲੋਕ ਆ ਵਿਚਾਰੇ ਪੀੜਤ ਪਰਿਵਾਰ ਜਿਹੜੇ ਨੇ ਸਾਡੇ ਅੱਗੇ ਬਹੁਤ ਦੁਖੀ ਢੰਗ ਦੇ ਨਾਲ ਵਿਚਾਰੇ ਦੁੱਖ ਦੱਸਦੇ ਨੇ, ਤਾਂ ਸਾਨੂੰ ਇਸ ਕਰਕੇ ਏਜੰਡਾ ਲੈ ਕੇ ਤੁਰਨਾ ਪਿਆ ਕਿ ਅਸੀਂ ਜਿਹੜੀ ਸ਼੍ਰੋਮਣੀ ਲੋਕ ਦਲ ਪਾਰਟੀ ਸਾਨੂੰ ਇੱਕ ਬਹੁਤ ਅੱਛੀ ਲੱਗੀ ਆ। ਸਾਡੇ ਸੁਰਿੰਦਰ ਖੋਸਲਾ ਜੀ ਜਿਹੜੇ ਰਾਸ਼ਟਰੀ ਪ੍ਰਧਾਨ ਨੇ, ਜਦੋਂ ਸਾਨੂੰ ਮਿਲੇ ਸੀ ਇਹਨਾਂ ਨੇ ਵਿਸ਼ਵਾਸ ਦਵਾਇਆ ਕਿ ਅਸੀਂ ਜਿਹੜਾ ਗਰੀਬ ਤਬਕਾ ਆ, ਗਰੀਬ ਲੋਕ ਆ, ਜਿਨ੍ਹਾਂ ਤੱਕ ਅਜੇ ਤੱਕ ਕੋਈ ਕਿਸੇ ਸਰਕਾਰ ਨੇ ਉਹਨਾਂ ਦੀ ਆਵਾਜ਼ ਨਹੀਂ ਉਠਾਈ, ਉਹਨਾਂ ਦੇ ਕੰਮ ਨਹੀਂ ਕੀਤੇ, ਤੇ ਇਹਨਾਂ ਨੇ ਇੱਕ ਬੜਾ ਵੱਡਾ ਵਿਸ਼ਵਾਸ ਦਵਾਇਆ ਕਿ ਅਸੀਂ ਉਹਨਾਂ ਦੇ ਹਰ ਕੰਮ ਦੇ ਵਿੱਚ ਸਾਂਝੀ ਹੋਵਾਂਗੇ, ਹਰ ਇੱਕ ਕੰਮ ਕਰਾਂਗੇ। ਇਸ ਕਰਕੇ ਸਾਨੂੰ ਇਸ ਪਾਰਟੀ 'ਚ ਆਉਣਾ ਪਿਆ ਤੇ ਅੱਜ ਅਹੁਦੇਦਾਰੀਆਂ ਦਿਵਾਉਣੀਆਂ ਪਈਆਂ ਕਿ ਅਸੀਂ ਆਪਣੀ ਲੜਾਈ ਜਿਹੜੀ ਆ ਉਹ ਆਪ ਲੜਾਂਗੇ।
ਕਿੰਨੇ ਕੁ ਮੈਂਬਰ ਸਰ ਜੁੜੇ ਅੱਜ?
ਅੱਜ ਘੱਟ ਤੋਂ ਘੱਟ ਵੀ 25-30 ਲੋਕ ਜਿਹੜੇ ਨੇ ਆਪਾਂ ਜੁਆਇਨ ਕਰਾਏ ਨੇ ਇਸ ਪਾਰਟੀ ਦੇ ਨਾਲ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਕਹਿੰਦਾ ਪੂਰਾ ਸਮਾਜ ਆਏਗਾ।